ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੋਊਗਾ, ਜਾਨਵਰ ਕਾਇਮ ਹੋਣਗੇ ਮਿੱਤਰੋ। ਲੋ ਜੀ, ਕਰਤੀ ਵਲੋਗ ਦੀ ਸਟਾਰਟਿੰਗ ਸਵੇਰੇ ਸਵੇਰੇ। ਤੇ ਜਿਹੜੇ ਬੱਚੇ ਆਪਾਂ ਉਡਾਨੇ ਹੁੰਨੇ ਆ, ਉਹ ਬੱਚੇ ਕੱਢਦੇ ਆ। ਛਤਰੀ ਲੱਗੀ ਹੋਈ ਆ ਹਨਾ। ਬਾਕੀ ਇਹ ਵੀ ਛਤਰੀਆਂ ਤੇ ਬਿਠਾਉਣ ਵਾਲੇ ਹੋ ਗਏ ਬੱਚੇ ਆਏ ਬੈਠੇ। ਤੇ ਪਹਿਲਾਂ ਆਪਾਂ ਇੱਕ ਆ ਨਵਾਂ ਬੱਚਾ ਹਨਾ, ਇਹ ਜਾਲ ਚ ਪਾ ਕੇ ਟੰਗਾਂਗੇ ਤੇ ਇਹ ਛੱਡ ਦਿੰਨੇ ਆਪਣਾ ਦੋਵੇਂ ਗੁਲਾਬੀ ਕਾਂਤ ਵਾਲਾ। ਚੱਲ ਬਈ, ਓਕੇ ਆ। ਟੋਰੀ ਵਾਲਾ ਛੱਡ ਦਈਏ ਇੱਕ ਖੱਟੀਆਂ ਦਾ ਟੋਰੀ ਵਾਲਾ। ਸਿਰ ਵੱਜਿਆ ਬਾਬੇ ਯਾਰ ਉੱਤੇ, ਨੀਵਾਂ ਹੀ ਬਹੁਤ ਹੈ ਯਾਰ ਗੇਟ ਜਾ, ਥੋੜਾ ਉੱਚਾ ਕਰਕੇ ਉਹ ਕਰਨਾ ਸੀ, ਚਲੋ ਕੋਈ ਨਹੀਂ। ਤੇ ਆ ਛੱਡ ਦਈਏ ਬਗਲ ਵਾਲਾ, ਗੁਲਾਬੀ ਬਗਲ ਵਾਲਾ ਆਪਣਾ ਲਾਲ ਚੀਨਾ ਲਾ ਲਓ ਤੇ ਸਾਫ਼ ਹੀ ਹੋ ਜਾਊਗਾ ਬਾਕੀ ਮੇਰੇ ਹਿਸਾਬ ਨਾਲ। ਚੱਲ ਵੀ ਸ਼ੇਰਾ ਤੂੰ ਵੀ। ਤੇ ਬਾਕੀ ਜਿਹੜਾ ਆ ਗਿਆ ਸ਼ਾਹ ਅੱਖਾਂ ਬੈਠਾ ਮਿੱਤਰੋ ਹਨਾ, ਇਹਨੂੰ ਜਾਲ ਚ ਪਾਵਾਂਗੇ। ਜਾਲ ਲਾ ਲਾ ਮੈਂ ਇਹਦੇ ਤੇ ਲਾ ਲੈਣਾ ਇਹ ਟਾਂਕੀ ਤੇ। ਤੇ ਬਾਕੀ ਇਹਨਾਂ ਨੂੰ ਛਤਰੀ ਭੜਕਾ ਦੇਣਾ, ਉਡਾ ਦੇਣਾ ਇਹਨਾਂ ਨੂੰ। ਜੀ ਜਾਲ ਟੰਗਤਾ, ਬੱਚਾ ਪਾ ਕੇ ਆਪਣਾ ਸ਼ਾਹ ਅੱਖਾਂ ਤੇ ਬੱਚੇ ਉਡਾਤੇ ਆਪਾਂ। ਤੇ ਬੱਚੇ ਦਿਖਾ ਦਈਏ ਕਿੱਧਰ ਨੂੰ ਗਏ। ਤੇ ਤੁਹਾਨੂੰ ਪਤਾ ਉੱਡਦੇ ਸਾਰ ਹੀ ਨਾ ਪਰਾਂ ਨੂੰ ਹੀ ਗੇੜਾ ਪਾ ਦਿੰਦੇ ਆ, ਉਹ ਜਾਂਦੇ। ਤੇ ਹੌਲੀ ਹੌਲੀ ਆਪੇ ਸੈੱਟ ਹੋ ਜਾਣਗੇ ਹਨਾ ਆਪੇ। ਤੁਹਾਨੂੰ ਪਤਾ ਹੀ ਉੱਤੇ ਥੱਲੇ ਉੱਤੇ ਥੱਲੇ ਆਈਂ ਉੱਡਦੇ ਰਹਿੰਦੇ ਆ, ਆਪੇ ਸੈਟਿੰਗ ਕਰ ਲੈਣਗੇ। ਬਾਕੀ ਉੱਠਦੇ ਸਾਰ ਆਪਾਂ ਉੱਤੇ ਆ ਗਏ ਸੀ ਤੇ ਹੁਣ ਬੱਚੇ ਉਡਾਤੇ, ਬੱਚਾ ਜਾਲ ਚ ਪਾਤਾ। ਕੰਮ ਆਪਣਾ ਓਕੇ ਹੋ ਗਿਆ ਸਵੇਰ ਵਾਲਾ ਹਨਾ, ਬੱਚੇ ਉਡਾਣ ਵਾਲਾ। ਤੇ ਥੱਲੇ ਜਾ ਕੇ ਚਾਹ ਚੂਹ ਪੀ ਕੇ ਫੇਰ ਆਵਾਂਗੇ ਬਾਬੂ। ਤੇ ਕੱਲ ਇੱਕ ਜੋੜੀ ਵੀ ਲਾਈ ਸੀ ਆਪਾਂ, ਕੱਲ ਵਲੋਗ ਨਹੀਂ ਪਿਆ ਆਪਣੇ ਤੋਂ ਹਨਾ। ਕੱਲ ਆਪਾਂ ਜੋੜੀ ਲਾ ਰੱਖੀ ਸੀ, ਉਹ ਵੀ ਦਿਖਾਵਾਂਗੇ। ਆ ਲਾ ਰੱਖੀ ਪਟਿਆਲੇ ਵਾਲੇ ਦੀ, ਜਿਹੜੀ ਬਾਈ ਨੇ ਕਬੂਤਰੀ ਦੇਈ ਸੀ ਯਾਰ, ਉਹਦੇ ਨਾਲ ਲਾਈ ਹੈ ਚਿੱਟੀਆਂ ਦੀ ਆ ਬੈਠੀ ਕਬੂਤਰੀ, ਠੀਕ ਹੈ। ਇੱਕ ਜੋੜੀ ਇਹ ਹੈ। ਤੇ ਬਾਕੀ ਜਿਹੜੇ ਦੋ ਨੌ ਦੋ ਨਵੇਂ ਕਬੂਤਰ ਕਬੂਤਰੀਆਂ ਲਿਆਏ ਸੀ ਆਪਾਂ, ਕੱਲ ਆਪਾਂ ਵਲੋਗ ਪਾਇਆ। ਕੱਲ ਦਾ ਵਲੋਗ ਕੱਲ ਵਾਲਾ ਵਲੋਗ ਤਾਂ ਪਾਵਾਂਗੇ ਅੱਜ ਆਪਾਂ, ਠੀਕ ਹੈ। ਜਿਹੜਾ ਪਰਸੋਂ ਵਾਲਾ ਪਰਸੋਂ ਨਹੀਂ ਬਣਾਇਆ ਵਲੋਗ, ਜਿਹੜਾ ਕੱਲ ਆਪਣੇ ਤੋਂ ਜਿਹੜਾ ਕੱਲ ਕੱਲ ਪਿਆ ਨਹੀਂ ਆਪਣੇ ਤੋਂ, ਠੀਕ ਹੈ। ਆਪਾਂ ਹੀ ਕਰਦੇ, ਜਿਹੜਾ ਅੱਜ ਵਾਲਾ ਵਲੋਗ ਆਪਣਾ ਕੱਲ ਆਊਗਾ ਹਨਾ, ਜਿਹੜਾ ਕੱਲ ਵਾਲਾ ਉਹ ਅੱਜ ਆਊਗਾ, ਐਵੇਂ ਸਿਸਟਮ ਕਰਦੇ ਆਪਾਂ। ਜਿਹੜਾ ਪਰਸੋਂ ਵਾਲਾ ਆਪਾਂ ਉਹਦੇ ਯਾਰ ਵਲੋਗ ਬਣਾਇਆ ਨਹੀਂ। ਤੇ ਕੱਲ ਜਿਹੜੀਆਂ ਦੋ ਨਵੀਆਂ ਕਬੂਤਰੀਆਂ ਲੈ ਕੇ ਆਏ ਸੀ, ਉਹਨਾਂ ਦਾ ਵੀ ਜੋੜਾ ਲਾਵਾਂਗੇ, ਉਹ ਵੀ ਦੱਸਾਂਗੇ ਤੁਹਾਨੂੰ ਬਾਕੀ। ਤੇ ਹੁਣ ਚੱਲਦੇ ਆ ਬਾਬੇ ਥੱਲੇ ਹਨਾ, ਚਾਹ ਚੂ ਪੀ ਕੇ ਫੇਰ ਆਉਂਦੇ ਆ ਉੱਤੇ।
ਬਾਬਿਓ ਘਰਦਿਆਂ ਨੇ ਜਾਣਾ ਸੀਗਾ ਬਾਹਰ ਤੇ ਆਪਣੇ ਕੋਚ ਸਾਹਿਬ ਨੂੰ ਦੇਤਾ ਗੱਡੀ ਦਾ ਹੈਂਡਲ ਫੜਾਤਾ ਹੱਥ 'ਚ, ਤੇ ਹੁਣ ਇਹ ਤੋਂ ਕਢਾਉਂਦੇ ਆ ਗੱਡੀ, ਫੇਰ ਘਰ ਦੇ ਜਾਣਗੇ, ਫਿਰ ਆਪਾਂ ਕਰਦੇ ਆ ਕੋਈ ਪ੍ਰੋਗਰਾਮ ਬਹਿ ਬੂ ਕੇ, ਠੀਕ ਹੈ ਜੀ। ਤੇ ਡਰਾਈਵਰ ਥੋੜਾ ਪੱਕਾ ਹੀ ਹੈ, ਲੈ ਸ਼ਰਾਨ ਦੇ ਪਿੱਛੇ।
ਗਰਮ ਹੋਣ ਦੇ। ਗੱਡੀ ਦਾ ਦੱਸ ਦੇ ਕਿਹਦੀ ਆ ਸੱਚਾ?
ਇਹ ਹੈਗੀ ਚਾਚੇ ਦੀ ਆਪਣੇ ਦੀ,
ਤੇ
ਇਹ ਆਪਣੀ ਨਹੀਂ ਹੈਗੀ।
ਆਪਣੀ ਨਹੀਂ ਹੈਗੀ, ਆਪਣੀ ਨਹੀਂ ਹੈਗੀ ਜੀ ਉਹ। ਤੇ ਬਾਕੀ ਸੇਲ ਤੇ ਲਾਣੀ ਆ ਵੀ ਗੱਡੀ, ਸੇਲ ਤੇ ਲਾਣੀ ਆ
ਇਹ ਲਾਓ ਬਾਹਰ ਗਿਆ
ਹੋਏਗੀ ਤਾਂ ਆਪਦੀ।
ਬਾਬਿਓ। ਡਰਾਈਵਰੀ ਕਰਕੇ ਆ ਗਏ ਆ ਆਪਦੇ ਸੈਟਅਪ ਤੇ। ਤੁਹਾਨੂੰ ਪਤਾ ਹੀ ਆ ਡੇਰੇ ਦਾ ਆਪਣੇ ਉਰੀ ਆ ਲਾਸਟ 'ਚ, ਭਾਵੇਂ ਕਿੱਥੇ ਮਰਜ਼ੀ ਵਗ ਜਾਈਏ। ਤੇ ਉਹ ਬਸ ਗੱਡੀ ਕੱਢ ਕੇ ਦੇਣੀ ਸੀ ਤੇ ਦੇਤੀ। ਬਾਕੀ ਇੱਕ ਜੋੜਾ ਛੱਡਦੇ ਆ, ਨਵਾਂ ਲਾਉਂਦੇ ਆ, ਜਿਹੜੀ ਕੱਲ ਨਵੀਂ ਕਬੂਤਰੀ ਲਿਆਏ ਆ। ਬਾਕੀ ਜਦੋਂ ਜਿਹੜਾ ਆਪਾਂ ਪਰਸੋਂ ਵਲੋਗ ਨਹੀਂ ਬਣਾਇਆ, ਉਦੋਂ ਬੱਚਾ ਆ ਗਿਆ ਸੀ ਬਾਬੇ ਸਵੇਰੇ ਸਵੇਰੇ, ਜਿਹੜਾ ਆਪਣਾ ਭੱਜਿਆ। ਪਿਛਲਾ ਵਲੋਗ ਸਾਰਾ ਸਿਸਟਮ ਖਰਾਬ ਹੋ ਗਿਆ, ਇੱਕ ਦਿਨ ਵਲੋਗ ਨਹੀਂ ਪਾਇਆ। ਤੇ ਪਰਸੋਂ ਬੱਚਾ ਆ ਕੇ ਖੁੱਡੇ ਉੱਤੇ ਬਹਿ ਗਿਆ ਸੀ। ਜਿਹੜਾ ਬੱਚਾ ਆਪਣਾ ਯਾਰ ਰਾਤ ਵਾਪਸ ਘਰੇ ਨਹੀਂ ਆਇਆ ਸੀ, ਜਿਹੜਾ ਜਾਲ 'ਚ ਪਾ ਰੱਖਿਆ ਸ਼ਾਖ, ਜਿਹੜਾ ਬਹਿੰਦਾ ਹੀ ਰਹਿ ਗਿਆ ਸੀ, ਤੇ ਉਹ ਆ ਗਿਆ ਸੀ ਬਾਬੇ ਉਹ ਪਰਸੋਂ ਹਨਾ।
ਮੈਂ ਤਾਂ ਰਹਿ ਗਿਆ।
ਤੇ ਉਹ ਵੀ ਦਿਖਾ ਦਾਂਗੇ, ਹਜੇ ਤਾਂ ਜਾਲ 'ਚ ਹੈ।
ਆ ਛੋਟੇ ਬੱਚੇ ਬਾਹਰ ਕੱਢਣਾ, ਕੱਢਦਾ ਛੋਟੇ ਬਾਹਰ।
ਛੋਟੇ ਤਾਂ ਕੀ, ਹੁਣ ਥੱਲੇ ਜਾਵਾਂਗੇ, ਘਰ ਦੇ ਜਾਈ ਜਾਂਦੇ ਆ ਫਿਰ ਇੱਕ ਵਾਰੀ ਹੋਰ। ਤੇ ਕਬੂਤਰੀ ਕੱਢੋ, ਜੋੜਾ ਛੱਡੀ ਜਾਈ ਆਪਾਂ ਬਾਬੇ ਵਾਲਾ ਫੜ ਤੇ ਉਹ ਕਬੂਤਰ। ਲਓ ਜੀ ਮੇਰੇ ਵੀਰੋ, ਬਾਬੇ ਵਾਲਾ ਕਬੂਤਰ ਹੈ ਤੇ ਆਹ ਕਬੂਤਰੀ ਲਿਆਈ ਸੀ ਜਿਹੜੀ ਕੱਲ, ਇਹ ਜੋੜਾ ਲਾਵਾਂਗੇ ਆਪਾਂ। ਕਰੋ ਚੈੱਕ ਤੇ ਦੱਸਿਓ ਕਮੈਂਟਾਂ 'ਚ ਕਿਵੇਂ ਹੈ। ਬਾਕੀ ਉਹਨੂੰ ਲੱਕੜਾਂ ਵਾਲੇ ਖੁੱਡੇ 'ਚ ਛੱਡ ਦਿੰਨੇ ਆਪਾਂ। ਜੀ ਮੇਰੇ ਵੀਰੋ, ਕੰਮ ਹੋ ਗਿਆ ਸੀ ਜੀ ਚਾਹ ਦਾ ਤੇ ਬਚ ਗਿਆ। ਬਾਕੀ ਇੱਧਰ ਦੂਜਾ ਸਮਾਨ ਬਣਾਈ ਜਾਂਦੇ ਆ ਹਨਾ, ਘਰੇ ਕੋਈ ਹੈ ਨਹੀਂ ਸੀ। ਬਾਕੀ ਕੌਣ ਆ ਰਿਹਾ ਜੀ? ਹਾਂ, ਦੋਨੇ ਪ੍ਰਿੰਸ ਆ ਰਹੇ, ਇੱਕ ਚੋਬਰ, ਇੱਕ ਇਹ ਜਮਾਈ ਚੋਬਰ ਹੈ, ਤੈਨੂੰ ਪਤਾ ਹੀ ਹੈ। ਬਾਕੀ
ਸਮਾਨ ਦਿਖਾ ਦੋ।
ਸਮਾਨ ਨਾ, ਸਮਾਨ ਨਹੀਂ ਦਿਖਾਉਂਦੇ ਨੇ।
ਓਏ ਆਏ ਜਬ ਲੋਕ ਆਏ ਆਪਣੇ ਕੇਰਾਂ ਦੀ ਕੇਸ ਪਵਾ ਦੇਣਗੇ ਮੇਰੇ ਤੇ ਤੁਹਾਡੇ।
ਨਹੀਂ ਨਹੀਂ, ਇਸ ਦੂਜਾ ਸਮਾਨ ਹੈ, ਕੋੜੇ ਕੋੜੇ ਨਹੀਂ ਦਿਖਾਉਂਦੇ। ਮਿੱਤਰੋ, ਆ ਗਏ ਸੀ ਉੱਤੇ ਤੇ ਬੱਚੇ ਬਹਿ ਗਏ ਆਪਣੇ, ਲਗਭਗ ਲਾ ਲਓ ਬਾਰਾਂ ਇੱਕ ਦੇ ਵਜੇ ਬਹਿ ਗਏ ਹੋਣੇ ਹਨਾ। ਆਪਾਂ ਤਾਂ ਥੱਲੇ ਸੀ ਯਾਰ, ਘਰੇ ਕੋਈ ਨਹੀਂ ਸੀ, ਤਾਂ ਕਰਕੇ ਮਾੜੀ ਜੀ ਨਿਗਾਹ ਰਹੀ ਨਹੀਂ ਆਪਣੀ। ਤੇ ਬਾਰਾਂ ਇੱਕ ਦੇ ਵਿੱਚ ਵਿੱਚ ਬੈਠਿਆ ਇੰਨਾ ਆਪਾਂ ਨੂੰ ਪਤਾ ਹੀ ਹੈ, ਰੋਜ਼ ਆਹੀ ਟਾਈਮ ਇਹਨਾਂ ਦਾ। ਬਾਕੀ ਗਿਆਨੀ ਵੀ ਆ ਗਿਆ ਤੇ ਅੰਦਰ ਵੀ ਆ ਗਿਆ ਮੇਰੇ ਵੀਰੋ। ਓਕੇ ਰਿਪੋਰਟ ਹੈ ਤੇ ਮਾਲ ਪੱਤਾ ਛਕਿਆ ਹੋਇਆ ਹੈ ਕੰਮ। ਬਾਕੀ ਇਹਦੇ ਨਾਲ ਗੱਲ ਕਰ, ਚਲੋ ਕੋੜਾ ਦਿਖਾਇਆ ਤਾਂ ਨਹੀਂ ਆਪਣਾ।
ਓਏ ਇਹਨਾਂ ਨੂੰ ਕਹਿ ਦੇ ਯਾਰ ਗੱਡੀ ਖਰਾਬ ਹੋ ਗਈ ਹੈ ਯਾਰ।
ਉਹ ਮੇਰੇ ਵੀਰੋ, ਜੇ ਕਿਸੇ ਕੋਲ ਕਿਹੜੀ ਹੈ ਆਪਣੀ ਇਕੋ ਸਪੋਰਟ ਦੇ ਇੰਜੈਕਟਰ ਹੋਣ ਕੋਈ ਵੀਰ ਭਾਈ।
ਉਹ ਇੰਜਨ ਹੀ ਲਵਾ ਦੋ, ਨਵਾਂ ਇੰਜਨ ਲਾ ਦਾਂਗੇ।
ਇੰਜਣ ਤਾਂ ਔਖਾ ਹੈ।
ਉਹਨਾਂ ਸੁਣਾ ਹੋਣਾ।
ਕਿਵੇਂ ਇੰਜਨ ਦਾ ਇੱਕ ਬਾਕੀ ਪੁੱਕੀ ਲੈ ਰੱਖਾਂ ਦਿਖਾ ਦੇ।
ਬੋਲ ਚੋਬਰਾ।
ਇੰਜਣ ਹੱਚ ਹੈ ਇੱਕ ਆਪਣੇ, ਇੱਕ ਇੰਜਣ ਹੱਚ ਵੀ ਹੈ।
ਹੈਂ।
ਪਹਿਲੇ ਆਲਟੋ ਦਿਖਾਵਾਂਗੇ ਸਾਨੂੰ ਇਹਦੇ ਵਾਲੀ ਕਿੱਧਰ ਤਿਆਰ ਕੀਤੀ।
ਹਾਂ, ਤੇਂਦਰ ਵਾਲੇ ਹੱਥ ਸ਼ੌਂਕ ਕਰਾਵਾਂਗੇ ਉਹਦਾ।
ਸ਼ੌਂਕ ਕਰਾਵਾਂਗਾ ਭੱਲੇ ਬੁੱਲੇ ਦਿਖਾਵਾਂਗੇ।
ਟਾਇਰ ਕਿੰਨੇ ਇੰਚੀ ਪਾਏ ਹੋਏ ਸੀ ਉਹਦੇ?
ਉਹਨਾਂ ਦੇ ਛੱਬੀ ਇੰਚੀ ਟਾਇਰ ਪਵਾਵਾਂਗੇ ਆਲਟੋ ਦੇ।
ਆਲਟੋ ਦੇ? ਆਲਟੋ ਦੇ ਆ ਸੰਦ ਸੱਪਾ ਵੀ ਰੱਖਿਆ ਕਰਾਂਗੇ ਆਪਾਂ। ਟਾਈਮ ਆਉਣ ਤੋਂ ਤੁਸੀਂ ਸਪੋਰਟ ਕਰਿਆ ਕਰੋ ਬਸ ਆਪਾਂ ਨੂੰ, ਹਨਾ? ਹੋਰ ਕੀ ਚਾਹੀਦਾ ਹੈ ਭਾਈਆਂ ਨੂੰ ਫਿਰ, ਤਾਂ ਹੀ ਫਿਰ ਤੁਹਾਨੂੰ ਐਂਟਰਟੇਨਮੈਂਟ ਕਰਿਆ ਕਰ।
ਹੱਸਦਾ ਮੈਂ ਓਏ,
ਆ ਸੰਗਦਾ ਬਹੁਤ ਹੈ ਮੁੰਡਾ
ਇਹਦੀ ਹਾਸੀ ਦਾ ਰਾਜ ਵੀ ਦੱਸਾਂਗਾ ਤੁਹਾਨੂੰ ਅੱਗੇ।
ਆ ਨਿਰਨੇ ਕਾ ਵੀ ਬੱਚੇ ਕਰਦੀ ਆ ਅੰਦਰ ਆ, ਬੱਚਾ ਵੀ ਛੱਡ ਦਿੰਨੇ ਸ਼ਾਖਾ। ਤੇ ਪਰਸੋਂ ਵਾਲਾ ਵਲੌਗ ਪਾਇਆ ਕਿ ਨਹੀਂ ਪਾਇਆ ਚੁੱਪ ਰਿਹਾ, ਮੇਰੇ ਤਾਂ ਯਾਦ ਹੀ ਨਹੀਂ ਹੈਗਾ।
ਲੱਗਦਾ ਪਾਏ ਨਹੀਂ ਬਲੌਗ।
ਕੱਲ ਵਾਲਾ ਤਾਂ ਕੱਲ ਤਾਂ ਆਪਾਂ ਗਏ ਸੀ ਕਬੂਤਰ ਲੈਣ, ਹਨਾ? ਤੇ ਪਰਸੋਂ ਵਾਲਾ ਨਹੀਂ ਪਾਇਆ ਤੇ ਬਣਾਏ ਬਣਾਇਆ ਤਾਂ ਸੀ, ਪਤਾ ਨਹੀਂ ਬਣਾ ਬਣਾਇਆ ਨਹੀਂ ਸੀ। ਬਾਕੀ ਆ ਬੱਚਾ ਆ ਗਿਆ ਸੀ ਘਰੇ, ਹਨਾ, ਸ਼ਾਹ ਅੱਖਾ। ਜਿਸ ਦਿਨ ਆਪਾਂ ਵਲੌਗ ਪਾਇਆ ਵੀ ਘਰੇ ਨਹੀਂ ਆਇਆ, ਤੇ ਉਦੋਂ ਅਗਲੇ ਦਿਨ ਖੁੱਡੇ ਉੱਤੇ ਆ ਕੇ ਬਹਿ ਗਿਆ ਸੀ, ਹਨਾ? ਤੇ ਇਹਨੂੰ ਇੱਕ ਦੋ ਦਿਨ ਹੋਰ ਜਾਲ ਚ ਪਾਵਾਂਗੇ, ਫੇਰ ਛੱਡਾਂਗੇ ਬਾਬਿਓ, ਹਨਾ? ਐਵੇਂ ਤਾਂ ਨਹੀਂ ਤਾਂ ਖਰਾਬ ਹੋ ਜੂਗਾ। ਜੇ ਫੇਰ ਵੀ ਨਾ ਆਇਆ ਫੇਰ ਤਾਂ ਇਹਦੀ ਮਰਜ਼ੀ ਹੈ, ਹੋਰ ਬੰਦ ਕਰ ਦਾਂਗੇ, ਨਹੀਂ ਤਾਂ ਫਿਰ ਉਹ ਬੱਚਾ ਸੋਹਣਾ।
ਬੰਦ ਕਰ
ਬਾਕੀ ਬੱਚੇ ਅੰਦਰ ਕਰਦੇ ਆ ਤੇ ਦੁਕਾਨ ਤੇ ਵੀ ਜਾਣਾ ਪਊਗਾ, ਥੋੜਾ ਜਿਹਾ ਕੰਮ ਹੈ, ਕੰਮ ਵੀ ਨਾਲੋਂ ਨਾਲ ਦੇਖਣਾ ਪੈਂਦਾ ਹੈ ਨਾ, ਸਾਰਾ ਕੁਝ ਦੇਖਣਾ ਪੈਂਦਾ, ਤੇ ਤਾਂ ਹੀ ਗੱਡੀ ਚੱਲਦੀ ਹੈ ਅੱਗੇ।
ਕਰਾਂ ਇਹਦੇ
ਤੇ ਐ ਤੇ ਕਰ ਫਿਰ ਬੱਚੇ ਅੰਦਰ ਕਰਕੇ ਦੁਕਾਨ ਤੇ ਚੱਲਦੇ ਆ। ਬਰਾ ਹੁਣ ਕੀ ਬਣਾਉਣ ਦੀ ਸਲਾਹ ਹੈ?
ਸਮਾਨਾ।
ਸਮਾਨਾ ਸਿਲੰਡਰ ਤੇ ਆ ਗੰਨ ਯਾਰ ਲੋਟ ਕਰਾਣੀ ਆਇਆ, ਕਰਾ ਲਈਏ ਲੋਟ।
ਫਿਰ ਕਰਦੇ ਆ ਸਰੀਰ ਕਾਇਮ।
ਆਪਾਂ ਪਹੁੰਚ ਗਏ ਘਰੇ, ਦਾਣਾ ਪਾਣੀ ਧਰਤਾ ਆਪਾਂ, ਓਕੇ ਕਰਤੀਆਂ ਰਿਪੋਰਟਾਂ। ਇੱਧਰ ਵੀ ਦਾਣਾ ਦਾਣੇ ਦਾਣੇ ਧਰਤੇ, ਇਕੱਲੇ ਪਾਣੀ ਰੱਖਣਾ ਰਹਿ ਗਿਆ। ਤੇ ਇੱਧਰ ਦੋਨੇ ਚੀਜ਼ਾਂ ਕਰਤੀਆਂ ਓਕੇ, ਹਨਾ? ਬਾਕੀ ਜਿਹੜੇ ਦੋ ਬੱਚੇ ਢਿੱਲੇ ਨੇ, ਫੁੰਸੀਆਂ ਹੋ ਰਹੀਆਂ ਹਨਾ ਜਿਨ੍ਹਾਂ ਦੇ, ਇੱਕ ਆ ਲਾ ਲਓ ਰੱਤਾ ਤੇ ਆ ਚਿੱਟਾ ਆ ਸਾਈਡ ਤੇ ਬੈਠਾ, ਇਹਨਾਂ ਵਾਸਤੇ ਮੈਡੀਸਿਨ ਲਿਆਏ ਆਪਾਂ। ਜਿਹੜੇ ਬਾਈ ਕੋਲ ਆਪਾਂ ਦੋ ਕਬੂਤਰੀਆਂ ਲੈ ਕੇ ਆਤੀਆਂ ਸੀ ਤੇ ਉਹਨੇ ਦੱਸੀ ਹੈ ਬਾਬੇ ਮੈਡੀਸਿਨ, ਹਨਾ? ਦੇ ਕੇ ਦੇਖਦੇ ਆ ਫਰਕ ਪੈਂਦਾ ਕਿ ਨਹੀਂ। ਬਾਕੀ ਤੁਹਾਨੂੰ ਦਿਖਾ ਦਈਏ ਪੱਤਾ ਕਿਹੜਾ ਇਹ।
ਸਵੇਰੇ ਸ਼ਾਮ ਖਾਣੀ ਹੈ।
ਲਓ ਜੀ ਮੇਰੇ ਵੀਰੋ, ਆਹ ਪੱਤਾ ਠੀਕ ਹੈ।
ਚਾਰ ਸੌ ਐਮ ਐਲ
ਆ ਕੀ ਨਾ ਪੈਨ ਟੀ ਡੈਸ ਪਤਾ ਨਹੀਂ, ਪੜ੍ਹ ਲਿਓ, ਬਾਕੀ ਸਕਰੀਨਸ਼ਾਟ ਲੈ ਲਿਓ ਯਾਰ।
ਪੈਂਡੀਲਾਸ।
ਚਾਰ ਸੌ ਹੈ, ਠੀਕ ਹੈ, ਚੌਥਾ ਹਿੱਸਾ ਦੇਣਾ ਇਹਦਾ ਤੇ ਇੱਕ ਟਾਈਮ ਹੀ ਦੇ ਦਿਓ, ਬਹੁਤ ਹੈ। ਬਾਕੀ ਜਿਹਦੇ ਜ਼ਿਆਦਾ ਹੈ, ਬਾਕੀ ਇਹ ਗੋਲੀ ਤਾਂ ਉਹ ਕੰਮ ਹੈ ਮੇਰੇ ਹਿਸਾਬ ਨਾਲ, ਉਹ ਕੰਮ ਕਰਦੀ ਹੈ, ਜ਼ਖਮ ਜ਼ੁਖਮ ਸੁਕਾਉਂਦੀ ਹੈ, ਹਨਾ? ਜੇ ਬਾਹਲਾ ਕੰਮ ਵਧਿਆ ਫਿਰ ਤਾਂ ਸਵੇਰੇ ਸ਼ਾਮ ਸਹੀ ਹੈ, ਜੇ ਘੱਟ ਹੈ ਥੋੜ੍ਹਾ ਜਿਹਾ ਫਿਰ ਇੱਕ ਟਾਈਮ, ਹਨਾ? ਆਪਾਂ ਤਾਂ ਇੱਕ ਟਾਈਮ ਦੇਵਾਂਗੇ, ਬਾਹਲੀ ਦਿੰਦੇ ਨਹੀਂ। ਤੇ ਰਿਜ਼ਲਟ ਦੇਖਦੇ ਕੀ ਉਹੀ ਬਾਈ ਨੇ ਦੱਸੀ ਹੈ, ਫਿਰ ਦੱਸਦਾ ਮੈਂ ਜਿੱਥੋਂ ਆਪਾਂ ਕਬੂਤਰੀ ਲੈ ਕੇ ਆਏ ਆ, ਹਨਾ? ਤੇ ਕਰ ਲਿਓ ਚੈੱਕ, ਦੇ ਕੇ ਦੇਖ ਲਿਓ। ਬਾਕੀ ਆਪਾਂ ਵੀ ਦੇ ਦਾਂਗੇ ਦਾਣੇ ਦੂਣੇ ਖਾਣ ਤੋਂ, ਫੇਰ ਦਿੰਨੇ ਆ। ਬਾਕੀ ਓਕੇ ਚੋਬਰ ਅੱਜ ਤਾਂ ਨਾ ਬਸ ਹੋਰ ਜੀ ਹੋਣ ਲੱਗ ਗਿਆ ਸ਼ਾਮ ਜੀ ਨੂੰ ਯਾਰ, ਕੀ ਚੱਕਰ ਹੈ? ਹੂੰ ਦਾਣੇ ਦੂਣੇ ਧਰਤੇ ਜੋੜੀਆਂ ਤੇ ਪਾਣੀਆਂ, ਉਹ ਪਾਣੀ ਰੱਖਣਾ ਰਹਿ ਗਿਆ। ਪਾਣੀ ਆਉਂਦਾ ਨੀ, ਕੀ ਬੋਲੀ ਜਾਂਦਾ ਫਿਰ ਮੈਂ ਜੀ ਦਿਮਾਗ ਆ। ਪਾਣੀ ਭਰ ਰੱਖਿਆ ਕੋਲੀਆਂ 'ਚ, ਇਹ ਵੀ ਧਰਦੇ ਆ ਬਸ, ਹਨਾ। ਓਕੇ ਆ ਸਿਸਟਮ। ਬਾਕੀ ਮੌਸਮ ਹੋ ਰਿਹਾ ਸੁਹਾਣਾ, ਆਪਾਂ ਵੀ ਹੋ ਰਹੇ ਸੁਹਾਣੇ। ਨਹਾਏ ਧੋਏ ਹੈ ਨਹੀਂ ਸਵੇਰ ਦੇ, ਨਹਾਵਾਂਗੇ ਆਥਣੀ ਨਹਾ ਲਾਂਗੇ, ਹਨਾ। ਬਾਕੀ ਆ ਕਬੂਤਰੀ ਦਾਣੇ ਨਹੀਂ ਖਾਈ ਜਾਂਦੀ, ਪਤਾ ਨਹੀਂ ਨਵਾਂ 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 ਹਨਾ, ਆਪੇ ਖਾ ਲੂਗੀ। ਹਾਂਜੀ ਬਾਬਿਓ, ਕੰਮ ਨੇਰੋ ਨੇਰੀ ਕਰ ਰੱਖਿਆ, ਲਾਈਟਾਂ ਵੀ ਨਹੀਂ ਲਾਈਆਂ, ਐਨਾ ਉਹ ਹੋ ਰਿਹਾ ਸਰੀਰ ਟੁੱਟ ਰਿਹਾ ਵੀ ਖੜੇ ਹੋ ਕੇ ਲਾਈਟਾਂ ਤੱਕ ਨਹੀਂ ਚੱਲਦੀਆਂ ਆਪਣੇ ਤੋਂ, ਹਨਾ। ਤੇ ਲਾਈਟਾਂ ਲੁੱਟਾਂ ਲਾਉਂਦੇ ਆ ਤੇ ਬਾਕੀ ਬੱਚਿਆਂ ਨੂੰ ਮੈਡੀਸਿਨ ਦਿੰਨੇ ਆ, ਹਨਾ। ਮੈਡੀਸਿਨ ਵੀ ਦੇਤੀ, ਟਰੇਆਂ ਵੀ ਚੱਕ ਲੀਆਂ, ਇੱਕ ਖੁੱਡੇ 'ਚ ਰਹਿ ਗਈ, ਉਹ 'ਚੋਂ ਆਪਾਂ ਚੱਕ ਲੈਂਦੇ ਆ, ਕੋਈ ਨਹੀਂ।
ਛੋਲਾ ਮੁੱਲਾ
ਬਾਕੀ ਆਂਡਿਆਂ ਤੇ ਬੈਠੇ ਆ, ਇਹ ਵੀ ਉੱਠ ਜਾਂਦੇ ਆ ਵਾਰੀ ਵਾਰੀ ਯਾਰ।
ਔਰ ਆਦਾ ਲੱਕੜ ਦੀ ਆ ਬਲਿੰਦਾ
ਥੋੜੇ ਦਾਣੇ ਡੋਲਦੇ ਆ, ਤੁਹਾਨੂੰ ਪਤਾ ਹੀ ਜਿਵੇਂ, ਕਿਉਂਕਿ ਬੱਚੇ ਨੇ ਯਾਰ, ਥੋੜੇ ਜਿਹੇ ਹੋਰ ਡੋਲ ਦਿੰਦੇ ਆ ਸਵੇਰੇ ਨਾ, ਫਿਰ ਆਪਾਂ ਇੱਕ ਟਾਈਮ ਧਰਦੇ ਹੁੰਨੇ ਆ ਯਾਰ ਦਾਣੇ, ਹੈ।
ਸਾਰੀ ਟਰੀ ਮਾਰਾ। ਡੋਲ ਦੇ ਡੋਲ ਦੇ ਦੋ ਟਾਈਮ ਰਾਹ ਫੇਰ ਕੀ ਇੱਧਰ ਕਿਹੜਾ ਕੋਈ ਉੱਡਣ ਵਾਲਾ।
ਲੈ ਲੋ ਜੀ, ਬਾਕੀ ਇਹਨਾਂ ਨੇ ਖਾਦੇ ਨੇ ਕਿ ਨਹੀਂ ਉਹ ਵੀ ਦੇਖ ਲਈਏ। ਪਾਣੀ ਪੂਣੀ ਧਰਤਾ ਸੀ, ਦਾਣੇ ਧਰਤੇ ਸੀ। ਕਬੂਤਰੀ ਚੈੱਕ ਕਰਾਂਗੇ ਬਾਬਿਓ, ਮੇਰੇ ਸਾਹਮਣੇ ਤਾਂ ਕਬੂਤਰੀ ਨੇ ਖਾਈ ਨਹੀਂ, ਬਾਕੀ ਕੀ ਪਤਾ ਬਾਅਦ ਚ ਖਾ ਲਏ। ਹੁਣ ਅੰਦਰ ਬੈਠੇ ਸੀ ਅਸੀਂ, ਇੱਧਰ ਵੀ ਡੋਲ ਦਿੰਦੇ ਆ ਹਨਾ ਥੋੜੇ ਜਿਹੇ ਜੇ ਦਾਣੇ, ਤੇ ਥੱਲੇ ਵੀ ਦੇਖ ਲੈਂਦੇ ਆ ਕੀ ਪ੍ਰੋਗਰਾਮ ਆ। ਬਾਬੇ ਵਾਲਾ ਕਿਵੇਂ ਦੇਖੀ ਜਾਂਦਾ, ਬਾਹਰ ਨਾ ਆ ਜੀ ਤੂੰ, ਖੜ ਜਾ, ਪਰਾਂ ਹੋ ਪਰਾਂ ਹੋ। ਪਾਣੀ ਡੋਲਤਾ, ਕਰਤਾ ਕੰਮ ਉਹੀ, ਕਰਤਾ ਕੰਮ ਉਹੀ।
ਲੱਕੜ ਸਾਰੇ ਕੰਮ ਨੇ।
ਇਹ ਦਾਣੇ ਡੋਲਦੀ ਲੈ, ਐਂ ਕਰ ਚੁੱਪ ਰਾ, ਇਹ 'ਚ ਪਾਣੀ ਭਰ ਕੇ ਲਿਆ ਦੁਬਾਰਾ ਜਾ।
ਸਾਰਾ ਹੀ ਡੋਲਤਾ ਹੋਵੇ ਗਲੱਕ ਨੇ ਤਾਂ ਤੈਨੂੰ।
ਤੇ ਅੱਜ ਬਾਬੇ ਆਹ ਜੋੜਾ ਲਾਇਆ ਸੀ ਆਪਾਂ, ਹਨਾ, ਸਵੇਰੇ ਵੀ ਸ਼ੌਂਕ ਕਰਾਤਾ ਸੀ, ਇੱਕ ਵਾਰੀ ਹੋਰ ਕਰ ਲਓ ਚੈੱਕ ਬਾਬੇ ਵਾਲਾ ਆਪਣਾ। ਤੇ ਆਹ ਕਬੂਤਰੀ ਲਾਈ ਇਹਦੇ ਨਾਲ ਜਿਹੜੀ ਕੱਲ ਲਿਆਂਦੀ ਸੀ। ਤੇ ਬਾਕੀ ਵਲੋਗ ਅਪਲੋਡ ਨਹੀਂ ਕਰਿਆ ਕੱਲ ਵਾਲਾ, ਉਹ ਵੀ ਕਰਦੇ ਆ, ਐਡਿਟ ਤਾਂ ਕਰ ਲਿਆ ਆਪਾਂ, ਵਿਹਲੇ ਬੈਠੇ ਆਈ ਕਰੀ ਜਾਂਦੇ ਸੀ। ਲਾਈਟਾਂ ਕਰਤੀਆਂ ਖੁੱਡੇ ਦੀਆਂ ਬੰਦ ਤੇ ਲਾਤੇ ਤਾਲੇ ਮਿੱਤਰੋ, ਇੱਧਰ ਵੀ ਲਾਤਾ ਆਪਾਂ ਮਿਨੀ ਜਿੰਮ ਨੂੰ, ਹਨਾ। ਤੇ ਓਕੇ ਰਿਪੋਰਟ ਹੈ, ਸਾਰਾ ਸਮਾਨ ਸਾਂਭਤਾ, ਛਤਰੀ ਕਰਤੀ ਖੜੀ, ਤੇ ਇੱਧਰ ਵਾਲੀ ਬੈਠੀ ਵੀ, ਇਹ ਵੀ ਖੜੀ ਲਾ ਲਓ, ਮਾੜੀ ਮੋਟੀ ਖੜੀ ਹੈ, ਆ ਵੀ ਖੜੀ ਹੈ, ਆ ਵੀ ਖੜਾ, ਆ ਵੀ ਚੋਬਰ ਵੀ ਖੜਾ ਜਮਾ ਓਕੇ ਆ ਗਈ ਗੋਲੀ ਹੈ।
ਚੰਦ ਵੀ ਖੜਾ,
ਚੰਦ ਚੰਦ ਦਾ ਘਰੇ ਬੈਠਾ।
ਚੰਦ ਨਹੀਂ ਹੋਏ।
ਤੇ ਤੇ ਬਾਬੇ ਕਰਦੇ ਆ ਵਲੌਗ ਦੀ ਐਂਡਿੰਗ, ਚੋੜ ਬਹੁਤ ਹੋ ਗਈ ਹਨਾ, ਤੋਂ ਵੀ ਮਿਲਦੇ ਆ ਕੱਲ ਵਲੌਗ 'ਚ, ਤੇ ਠੀਕ ਹੈ ਜੀ।
ਗੋਲੀ ਦਾ ਵੀ ਖੜਾ।